ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਪ੍ਰਿੰਸ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਚਾਰ ਮੱਝਾਂ ਤੁਹਾਨੂੰ ਵਿਖਾਉਣੀਆਂ ਤੇ ਚਾਰੇ ਸੂਈਆਂ ਸਵਾਈਆਂ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਤੇ ਬਾਕੀ ਇਹ ਆ ਵੀ ਸਾਡੀ ਬੇਨਤੀ ਵੱਲ ਜ਼ਰੂਰ ਧਿਆਨ ਦਿਆ ਕਰੋ।
ਹਤਾਰ ਲਾ ਦਿਓ ਪਲੈਨ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਹੈਗੀਆਂ ਆਪਣੇ ਕੋਲ ਚਾਰ ਝੋਟੀਆਂ ਹਨਾ?
ਹਾਂਜੀ, ਝੋਟੀਆਂ ਦੇ ਵਿੱਚ ਛੇ ਆਈਆਂ, ਇੱਕ ਵੇਗੀ ਵਿੱਚੋਂ।
ਅੱਛਾ,
ਹਾਂਜੀ, ਇੱਕ ਉਹ ਬਾਹਰ ਨੀਲੀ ਰਾਵੀ ਵੱਜੀ ਆ, ਉਹ ਅਗਲੀ ਵੀਡੀਓ 'ਚ ਪਾ ਦਾਂਗੇ ਥੋੜੀ ਜਿਹੀ ਨਾ।
ਇੱਕ ਬਾਹਰ
ਮੈਂ ਕਿਹਾ ਫਿਰ ਪੰਜ ਪਸ਼ੂ ਹੋਏ ਨੇ, ਨਹੀਂ ਫਿਰ ਪਤਾ ਲੱਗਦਾ ਨਾ ਜੀ।
ਠੀਕ ਹੈ। ਤੇ ਉਹ ਨੀਲੀ ਦੀ ਇੱਕ ਵੱਖਰੀ ਬਾਹਰ ਬੰਨਤੀ ਹੈ, ਤੇ ਬਾਕੀ ਆ ਸਾਰੀਆਂ ਜਿਹੜੀਆਂ ਕਾਲੀਆਂ ਝੋਟੀਆਂ ਵਾ ਹਨਾ।
ਆ ਬਾਹਰ ਵੱਜੀ ਆ, ਉਹ ਅਗਲੀ ਵੀਡੀਓ 'ਚ ਮੈਂ ਪਾ ਦਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਸ਼ੁਰੂਆਤ ਕਿਹੜੀ ਤੋਂ ਕਰ ਲਈਏ ਫਿਰ?
ਇੱਥੇ ਕਰ ਲਈਏ ਵੀਰ ਜੀ।
ਠੀਕ ਹੈ।
ਹਾਂਜੀ, ਵੇਖੋ ਵੀਰ ਜੀ, ਸੂਈ ਨੂੰ ਵੀਰ ਜੀ ਨੂੰ ਅੱਜ ਦਸਵਾਂ ਦਿਨ ਜੇ, ਤੇ ਗਿਆਰਾਂ ਕਿਲੋ ਵੀਰ ਜੀ ਕੰਡੇ ਵਾਲਾ ਦੁੱਧ ਹੋਊਗਾ, ਕੋਈ ਦਸ ਮੰਨ ਕੇ ਚੱਲੇ ਵੀਰ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ? ਗਿਆਰਾਂ ਲੀਟਰ ਜਿਹੜਾ ਤਿਆਰ ਆ।
ਹੋਊਗਾ ਕੰਡੇ ਵਾਲਾ, ਜੇ ਕੋਈ ਇੱਥੇ ਚੋ ਖੜੂ ਗਿਆਰਾਂ ਕਿਲੋ ਹੋਊਗਾ, ਤੇ ਜੇ ਕੋਈ ਆਨਲਾਈਨ ਖੜੂ ਫਿਰ ਦਸ ਕਿਲੋ ਦੀ ਗਾਰੰਟੀ।
ਅੱਛਾ, ਤੋਰੋ ਹਾਂ ਫਿਰ ਇੱਕ ਦਿਨ।
ਹਾਂਜੀ, ਪੂਰੀ ਵੱਡੀ ਝੋਟੀ ਹੈ,
ਬਾਕੀ ਪੂਰੀ ਭਾਰੀ ਝੋਟੀ ਆ, ਵੱਡੀਆਂ ਝੋਟੀਆਂ ਜੇ ਜਿਹੜੀ,
ਕੋਈ ਛੋਟੀ ਸਮਝ ਕੇ ਨਾ ਮੇਰਾ ਭਰਾ ਵੇ, ਇਹ ਨਿੱਕੀ ਮੋਟੀ ਝੋਟੀ ਨਹੀਂ ਜੇ। ਵੇਖ ਲਓ ਝੋਟੀ ਕੱਦ ਵਿੱਚ ਕਿੱਡਾ ਜੇ ਝੋਟੀ,
ਤੇ ਬਿਲਕੁਲ ਗੋਲ ਸਿੰਗ ਦੀ ਝੋਟੀ ਹੈ ਜੀ।
ਨਿੱਕੇ ਸਿੰਗ ਦੀ ਝੋਟੀ ਹੈ। ਵੀਰ ਜੀ ਮਾੜੀ ਜੀ ਨਾ ਬਾਈ ਵਿਖਾਉਂਦੀ ਜੇ, ਬਾਕੀ ਧਾਰਾਂ ਧੂਰਾਂ ਓਕੇ ਆ ਪੂਰੀਆਂ।
ਧਾਰਾਂ ਕਹਿੰਦੇ ਵੀ ਸਾਰੀਆਂ ਓਕੇ ਆ, ਉਹਨੇ ਇੱਕ ਹੀ ਇੱਕ ਇੱਕ ਪਾਸਾ ਥੋੜਾ ਜਿਹਾ ਕਹਿੰਦੇ ਵੀ ਵੱਡਾ ਰੱਖਦੀ ਆ।
ਮਾੜੀ ਭਲ ਭੁਲਿਆ
ਕਈ ਵਾਰੀ ਅਕਸਰ ਮੱਝਾਂ ਦੀ ਬਾਈ ਆ ਜਾਂਦੀ ਆ।
ਉਹ ਆਪਣੀ ਗਰੰਟੀ ਹੋਊਗੀ, ਇੱਧਰ ਦੋ ਚਾਰ ਧਾਰਾਂ ਵੱਧ ਹੋਣਗੀਆਂ, ਘੱਟ ਹੋਵੇ ਤੇ ਆਪਣੀ ਜ਼ਿੰਮੇਵਾਰੀ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਪੂਰਾ, ਚਵਾਲ ਨੂੰ ਫੇਲ ਹੋਵੇ ਝੋਟੀ, ਭੂਰ ਮਾਰੇ ਛੱਟਾ ਮਾਰੇ ਆਪਣੀ।
ਉਸ ਤਰ੍ਹਾਂ ਇਹ ਆ ਵੀ ਜੰਮੀ ਪਲੀ ਪੂਰੀ ਆ, ਕੱਦ ਕਾਠ ਵੀ ਚੰਗਾ ਵਾ, ਵਜਨ ਵਾਲੀ ਆ ਪੂਰੀ।
ਚੱਲ ਪੁੱਤ ਓਏ,
ਚਵਾ ਓਕੇ ਆ ਵੀਰ ਜੀ ਪੂਰਾ?
ਚਵਾ ਪੂਰਾ ਓਕੇ ਜੀ। ਆਹ ਵੇਖੋ ਵੀਰ ਜੀ, ਵੇਖੋ ਆਹ ਵੇਖੋ, ਮਾੜੀ ਜੀ ਨਾ, ਮਾੜੀ ਜੀ ਪਤਾ ਨਹੀਂ ਲੱਗਦਾ, ਜੱਜਮੈਂਟ ਨਹੀਂ ਹੁੰਦਾ।
ਕਰਿਆ ਕਰੀ ਇੱਧਰ ਨੂੰ ਚੰਗੀ ਤਰ੍ਹਾਂ ਵਿਖਾ ਲਓ। ਹਾਂਜੀ।
ਇੱਧਰਲੀ ਬਾਈ ਮਾੜੀ ਜੀ ਰੱਖਦੀ ਆ, ਪਰ ਆਪਾਂ ਦੱਸ ਕੇ ਭੈਣ ਭਰਾ ਨੂੰ ਦੇਣੀ ਆ, ਕਿਉਂ ਵੀ ਯਕੀਨ ਤੇ ਭੈਣ ਭਰਾ ਮਾਲ ਖੜਦੇ ਆ।
ਤੇ ਬਾਕੀ ਥਣ ਵੈਸੇ ਇਹਦੇ ਅਗਲੇ ਥੋੜੇ ਜਿਹੇ ਮਗਰਲਿਆਂ ਨਾਲੋਂ, ਮੱਝਾਂ ਦੇ ਮਗਰਲੇ ਥਣ ਲੰਮੇ ਹੁੰਦੇ, ਅਗਲੇ ਨਿੱਕੇ ਹੁੰਦੇ, ਤੇ ਅਗਲੇ ਲੰਮੇ ਆ, ਮਗਰਲੇ ਥੋੜਾ ਜਿਹਾ ਫਰਕ ਆ। ਇਹ ਆ ਵੀ ਪ੍ਰੋਪਰ ਹੱਥ ਦੀ ਚਵਾਈ ਵਾਲੇ ਥਣ, ਵੱਖਰੀ ਚੀਜ਼ ਹੀ ਆ ਗਈ ਇੱਕ ਹਿਸਾਬ ਦੀ ਹੈ।
ਚਵਾਈ ਚਵਾਈ ਵੀਰ ਜੀ ਪੂਰੀ ਓਕੇ ਲੱਗੀ। ਆਹ ਵੇਖੋ ਵੀਰ ਜੀ, ਲੇਵਾ ਲੂਆ ਬਹੁਤ ਬੈਕ ਵਾਲਾ ਲੱਗਾ ਵੇਖੋ।
ਹਾਂਜੀ।
ਤੇ ਇਹਦੀ ਤੇ ਗਾੜ ਵੀ ਚੰਗੀ ਹੋਣੀ ਵੀਰ ਜੀ ਫਿਰ।
ਗਾੜ ਬਹੁਤ ਜ਼ਿਆਦੀ ਵੀਰ ਜੀ, ਢਾਈ ਕਿਲੋ ਗਾੜ ਹੋਊਗੀ ਝੋਟੀ ਦੀ।
ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਉਤਰਾ ਕੋਈ ਮਗਰਲੇ ਨਾਲ ਮਗਰਲੇ ਚੋਲੇ ਤੇ ਅਗਲੇ ਨਾਲ ਅਗਲੇ ਚੋਲੇ।
ਅਗਲੇ ਨਾਲ ਅਗਲੇ ਚੋਲੇ ਆਪਣੀ ਫੁੱਲ ਗਾਰੰਟੀ ਹੋਊਗੀ, ਕੋਈ ਭੂਰ ਛੱਟਾ ਹੋਵੇ, ਥਾਣ ਘਾੜ ਵੱਧ ਹੋਵੇ, ਆਪਣੀ ਫੁੱਲ ਗਾਰੰਟੀ ਵੀਰ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹੋ ਜਿਹੀਆਂ ਕੱਟੀਆਂ ਦਾ ਤੁਹਾਨੂੰ ਪਤਾ ਬਾਹਰ ਦੀਆਂ ਸੂਆ ਸਵਾ ਘੱਟ ਆ ਤੇ ਮਾਲ ਦੀ ਥੋੜੀ ਸ਼ਾਰਟ ਆਈ ਆ।
ਹਾਂਜੀ
ਇਹੋ ਜਿਹੀਆਂ ਕੱਟੀਆਂ ਦਾ ਬਾਹਰ ਡੇਢ ਡੇਢ ਹੀ ਹੁੰਦਾ ਜੇ।
ਹਾਂਜੀ।
ਲੱਖ ਦੀ ਦੇ ਦਈਏ ਪੂਰੇ ਦੀ?
ਦੋ ਹਜ਼ਾਰ ਛੱਡ ਦਈਏ।
ਹਾਂ ਨਾ, ਸਤਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ, ਸਤਾਨਵੇਂ ਦੀ ਦੇਣੀ ਆ।
ਅੱਛਾ, ਸਤਾਨਵੇਂ ਹਜ਼ਾਰ ਦੀ। ਠੀਕ ਹੈ ਜੀ।
ਬਾਕੀ ਆਹ ਵੇਖੋ ਵੀਰ ਜੀ, ਗਾੜ ਵੇਖੋ, ਲੇਵਾ ਗਾਂਹ ਤੱਕ ਲੱਗਾ ਹੈ।
ਗਾਂ ਤੱਕ ਹਵਾਨਾ ਚੰਗਾ ਆ ਜਿਹੜਾ ਇਹਦਾ।
ਹਾਂਜੀ ਹਾਂਜੀ, ਬਾਕੀ ਕੋ ਸੇਵਾ ਵਾਲਾ ਜੇ ਸਫਰ ਸੁਫਰ ਚੋਂ ਕੱਟੀਆਂ ਆਈਆਂ ਜੇ, ਗਾਂਹ ਕੋ ਸੇਵਾ ਵਾਲਾ ਲੈ ਜਾਊਗਾ, ਚੰਗਾ ਦੁੱਧ ਚਵਾਊਗੀ ਕੱਟੀ।
ਹਾਂਜੀ। ਤੇ
ਚੌਦਾਂ ਪੰਦਰਾਂ ਕਿਲੋ ਵਾਲੀ ਕੱਟੀ ਆ, ਪਰ ਕੋ ਸੇਵਾ ਕਰੇ। ਹੁਣ ਸਾਡੇ ਮੌਕੇ ਤੇ ਜਿਹੜਾ ਘਰ ਆ ਉਹ ਅਸੀਂ ਆਂਦੇ ਜੇ।
ਤੇ ਆਹ ਜਿਹੜੀ ਝੋਟੀ ਜੀ ਹੁਣ?
ਇਹ ਚਾਰ ਦੰਦ ਵੀਰ ਜੀ, ਦੋ ਦੰਦ ਤੋਂ ਲੈ ਕੇ ਤੇ ਚਾਰ ਦੰਦ ਤੱਕ ਅੱਜ ਆਪਣੇ ਕੱਟੀਆਂ ਆ।
ਚਾਰ ਦੰਦ। ਠੀਕ ਆ।
ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵਿੱਚ ਪੱਕਾ ਜਿਹੜਾ ਕੰਡੇ ਵਾਲਾ ਹੋਊਗਾ ਨਾ, ਇਹਦੇ ਥੱਲੇ ਹੋਊਗਾ ਕੱਟੀ ਥੱਲੇ ਅੱਠ ਕਿਲੋ ਹੋਊਗਾ, ਨੌ ਅੱਠ ਕਿਲੋ ਕਰਕੇ ਦਾਂਗੇ।
ਹਾਂਜੀ। ਅੱਛਾ, ਠੀਕ ਹੈ। ਮਗਰ ਕੀ ਆ ਇਹਦੇ?
ਬਾਕੀ ਬਾਕੀ ਠੰਡੀ ਧੀਰੀ ਆ ਜੀ, ਭਾਵੇਂ ਬਾਜੂ ਆ ਵੇਖੋ, ਮੈਂ ਨਾ ਜੀ ਬਾਜੂ ਭਾਵੇਂ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ, ਕੋਈ ਗੱਲ ਹੀ ਨਹੀਂ ਹੈਗੀ।
ਇਹੋ ਜਿਹੇ ਸੀਲ ਪਸ਼ੂ ਵੇਖ ਲਓ, ਇੱਥੋਂ ਹੀ ਮਿਲਦੇ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਥਾਣ
ਤੇ ਇਹਦੇ ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ।
ਥਾਣ ਥੁਣ ਸੋਹਣਾ ਵੀਰ ਜੀ ਲੱਗਾ, ਨਾੜ ਵੇਖੋ ਝੋਟੀ ਦਾ ਬਟਨਾਂ ਵਾਲਾ ਲੇਵਾ ਲੱਗਾ।
ਗਾੜ ਇਹਦੀ ਵੀ ਚੰਗੀ ਹੋਊਗੀ।
ਵੇਖੋ ਵੀਰ ਜੀ, ਥੋੜੇ ਤੁਹਾਡੇ ਕੋਲ ਡਰਦੇ ਪਸ਼ੂ, ਬਟਨਾਂ ਵਾਲਾ ਲੇਵਾ ਲੱਗਾ ਵੇਖੋ।
ਹਾਂਜੀ। ਠੀਕ ਆ।
ਆਹ ਵੇਖ ਲਓ, ਸੋਚ ਨੱਪੋ ਤੇ ਦੁੱਧ ਕੱਢੀ ਜਾਓ। ਹਾਂ,
ਠੀਕ ਹੈ ਜੀ। ਤੋਰੋ ਹਾਂ ਫਿਰ ਇਹਨਾਂ ਵੀ ਇੱਕ ਦੀ। ਮਗਰ ਇਹਦੇ ਵੀ ਕੱਟਾ ਹੀ ਆ।
ਖੁੱਲੇ ਲੇਵੇ ਦੀ ਕੱਟੀ, ਮਗਰ ਕੱਟਾ ਵਿੱਚ ਹੀ। ਭਾਰੀ ਭੂਰੀ ਕੱਟੀ ਆ, ਵਜਨ ਵਾਲੀ ਕੱਟੀ ਆ,
ਵਜਨ ਵਾਲੀ ਉਸ ਤਰ੍ਹਾਂ ਵੀ ਚਾਰ ਦੰਦ ਦੇ ਹਿਸਾਬ ਨਾਲ। ਕੱਦ ਵਜਨ ਇਹਦਾ ਵੀ ਚੰਗਾ ਉਸ ਹਿਸਾਬ ਨਾਲ ਲਾਈਏ ਤੇ।
ਵਜਨ ਕੱਦ ਵੱਡਾ ਲੱਗਾ ਕੱਟੀ, ਖੁੱਲੇ ਲੇਵੇ ਦੀ ਹੈ, ਕਾਲੀ ਭੌਰ ਕੱਟੀ ਹੈ ਵੀਰ ਜੀ। ਇਹ ਦਾਣੇ ਦੀ ਪਲੀ ਕੱਟੀ ਵੇਖੋ, ਸੋਹਣ ਪੁਣਾ ਕੱਟੀ ਦਾ।
ਤੇ ਮੁੱਲ ਫਿਰ ਇਹਦਾ?
ਵੇਖੋ ਵੀਰ ਜੀ ਲੇਵਾ, ਲੋ ਬੱਤੋ ਓਏ ਚੱਲ ਉਧਰ। ਵੇਖੋ ਵੀਰ ਜੀ ਲੇਵਾ ਆ ਤਾਂ ਤੱਕ ਲੱਗਾ, ਸਰੂਲ ਤੱਕ ਲੇਵਾ।
ਹਾਂਜੀ।
ਬਾਕੀ ਠੰਡੀ ਸੀਲ ਆ, ਫਿਰ ਐਂ ਦੀ ਇੱਧਰ ਦੀ ਭਾਵੇਂ ਬਹਿ ਜਾਓ, ਪਰਵਾਹ ਥੋੜਾ ਕੋਈ।
ਠੀਕ ਹੈ।
ਆ ਵੇਖੋ ਵੀਰ ਜੀ, ਥੋੜੀ ਡਰਦੀ ਆ, ਠੰਡੀ ਧੀਰਾ ਮਾਲ ਆ।
ਠੀਕ ਹੈ। ਕਿੰਨੇ ਦੇ ਦੇ ਦਈਏ ਫਿਰ ਆਪਾਂ ਇਹ?
ਇਹ ਵੀਰ ਜੀ ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ
ਚਲੋ ਬਾਕੀ ਮੌਕੇ ਤੇ ਮਾਨਤਾਨ ਥੋੜਾ ਪਤਾ ਹੋ ਜਾਊਗਾ।
ਪਰ ਮਿਲਣੀ ਇੱਥੋਂ ਜੇ ਜੰਡਿਆਲਾ ਚੋਂ, ਇਹ ਗੱਲ ਹੈਗੀ ਜੇ
ਅੱਛਾ, ਪ੍ਰਿੰਸ ਡੇਅਰੀ ਫਾਰਮ ਤੋਂ।
ਹਾਂਜੀ,
ਪ੍ਰਿੰਸ ਡੇਅਰੀ ਫਾਰਮ ਤੋਂ।
ਠੀਕ ਆ।
ਹਾਂਜੀ ਹਾਂਜੀ।
ਤੇ ਆਹ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦੇ ਮਗਰ ਕੀ ਜੇ?
ਕੱਟੀ ਵੀਰ ਜੀ ਦੇ ਮਗਰ।
ਇਹਦੇ ਮਗਰ ਕੱਟੀ ਆ ਤੇ ਇਹ ਵੀ ਬਿਲਕੁਲ ਗੋਲ ਸਿੰਗ ਦੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਉਤਰਾ?
ਇਹਦੇ ਕੋਲ ਦੁੱਧ ਦਸ ਕਿਲੋ ਹੋਊਗਾ, ਨੌ ਕਿਲੋ, ਜਿਹੜਾ ਮਰਜ਼ੀ ਕੰਡੇ ਤੇ ਚਾੜ ਕੇ ਲੈ ਜਾਵੇ। ਦੋ ਦੰਦ ਹੋਊਗੀ, ਦੋ ਦੰਦ ਤੋਂ ਕੋਈ ਚੌਗੀ ਵੀ ਲੈ ਜਾਵੇ, ਰੁਪਈਆ ਇੱਕ ਨਹੀਂ ਕਿਸੇ ਕੋਲ ਲੈਣਾ।
ਅੱਛਾ ਅੱਛਾ,
ਜੇ ਚੌਗੀ ਨਿਕਲ ਆਵੇ ਤਾਂ ਰੁਪਈਆ ਇੱਕ ਨਹੀਂ ਕਿਸੇ ਕੋਲ ਲੈਣਾ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਪਲੀ ਪਲੋਸੀ ਕੱਟੀ ਆ, ਪੱਠੇ ਖਾਂਦੀ ਆ, ਦੁੱਧ ਵੀ ਚੰਗਾ ਛੱਡਿਆ।
ਵੇਖੋ ਲੇਵਾ ਕੱਟੀ ਦਾ, ਠੰਡੀ ਬੜੀ ਏ, ਥੋੜੀ ਡਰਦੀ ਆ।
ਇਹਦੇ ਕੋਲ ਨੌ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ।
ਵੇਖੋ ਵੀਰ ਜੀ ਕੱਟੀ ਦਾ ਲੇਵਾ ਵੇਖੋ।
ਬਾਕੀ ਇਹ ਆ ਵੀ ਨਵੀਆਂ ਝੋਟੀਆਂ ਵਾ, ਗਾਂਹ ਤਿਆਰ ਕਰਨ ਵਾਲੀਆਂ ਵਾ।
ਦੋਂਦੀ ਵੀਰ ਜੀ, ਢਾਈ ਸਾਲ ਉਮਰ ਆ ਕੱਟੀ ਦੀ।
ਹਾਂ ਦੇਖ ਸਕਦੇ ਜੀ।
ਦੋ ਦੋ ਸਾਲਾਂ ਦੀ ਕੱਟੀ ਢਾਈਆਂ ਸਾਲਾਂ ਤਿਆਰ ਕਰਨੀ ਕੋ ਖਾਲਾ ਜੀ ਦਾ ਵਾੜਾ ਨਹੀਂ ਕਿ ਸੇਵਾ ਵਾਲੇ ਵੀਰ ਕੋ ਆਈ ਆ।
ਤੇ ਪਹਿਲਾ ਪਹਿਲਾ ਸੂਆ ਝੋਟੀਆਂ ਵਾ।
ਪਹਿਲਣਾ ਪਹਿਲਣਾ ਵੀਰ ਜੀ, ਉਹ ਦੂਜਾ, ਇਹ ਸਾਰੀਆਂ ਪਹਿਲਣਾ।
ਤੋਰੋ ਹਾਂ ਫਿਰ। ਬਾਕੀ ਤਿੰਨ ਪਹਿਲਣਾ ਵਾ, ਇੱਕ ਦੂਜਾ ਸੂਆ।
ਮਗਰ ਵੀ ਕੱਟੀ ਆ।
ਤੇ ਇਹਦੇ ਮਗਰ ਵੀ ਕੱਟੀ ਆ, ਤੇ ਕੱਟੀ ਮਗਰ ਚੰਗੀ ਪਲੀ ਪਲੋਸੀ ਆ।
ਵੇਖੋ ਜੀ ਸਿੰਗੀ, ਮੜੇ ਦੰਦ ਚੈੱਕ ਕਰਾ ਦਈਏ।
ਲੈ ਜਾਓ,
ਚਲੋ ਬਸ,
ਕੋਈ ਨਹੀਂ ਰਹਿਣ ਦੋ, ਐਵੇਂ ਫਿਰ ਕਈ ਵਾਰੀ ਪਸ਼ੂ ਤਿਲਕ ਵੀ ਜਾਂਦਾ ਵਾ ਇਸ ਤਰ੍ਹਾਂ।
ਥੋੜੀ ਡਰਦੀ, ਦੋ ਦੰਦ ਆਖਿਆ, ਦੋ ਦੰਦ ਹੋਊਗਾ, ਆਪਣੀ ਗਰੰਟੀ ਹੋਊਗੀ।
ਚਲੋ ਜਰਾ ਕੁ ਵਿਖਾ ਦਿੰਦੇ ਚੱਲ ਭੈਣ ਭਰਾਵਾਂ ਨੂੰ।
ਕੋਈ ਵੀਰ ਆਪਣਾ ਚੈੱਕ ਕਰਕੇ ਲੈ ਜੇ।
ਨਖਰਾ ਬਹੁਤ ਜ਼ਿਆਦਾ ਵੀਰ ਜੀ ਕੱਟੀ ਚ, ਨਿੱਕੀ ਨਿੱਕੀ ਸਿੰਗੀ ਲੱਗੀ ਕੱਟੀ ਨੂੰ। ਵੇਖੋ ਵੇਖੋ ਫੇਸ ਕੱਟੀ ਨੂੰ। ਬੱਚੇ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ।
ਠੀਕ ਹੈ ਜੀ।
ਕੱਦ ਕਾਠ ਪੂਰਾ ਜੇ ਵੀਰ ਜੀ, ਕੋਈ ਛੋਟੀ ਸਮਝ ਕੇ ਨਾ ਮੇਰਾ ਭਰਾ ਹੋਵੇ, ਇਹ ਕੋਈ ਛੋਟੀਆਂ ਵਾਲਾ ਕੰਮ ਨਹੀਂ, ਇਹ ਕੱਦ ਵੱਡੇ ਜੇ। ਹਜੇ ਕੱਟੀ ਵੀਰ ਜੀ ਜਿੰਨਾ ਚਿਰ ਚੌਗੀ ਹੋਣੀ, ਛਿੱਗੀ ਹੋਣੀ, ਉਹਨਾਂ ਚਿਰ ਕਿਤੇ ਦੀ ਕਿਤੇ ਚੱਲ ਜਾਣੀ ਕੱਟੀ।
ਹਾਂਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹ ਵੀ ਵੀਰ ਜੀ ਠੰਡੀ ਜੇ, ਆਵੇ ਥੋੜੀ ਡਰਦੀ ਪਰ ਹਾਂ ਡਰੀ ਡਰਦੀ ਥੋੜੀ ਜੀ, ਲਾਤੋਂ ਲੱਤ ਨਹੀਂ ਪੁੱਟੂਗੀ ਜਿੱਥੇ।
ਠੀਕ ਹੈ ਵੀ ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ। ਉਸ ਤਰ੍ਹਾਂ ਚਲੋ ਥੋੜਾ ਡਰ ਜਾਂਦੀ ਇਸ ਤਰ੍ਹਾਂ।
ਇਹਦਾ ਮਾੜਾ ਲਵਾਈ ਦਈਏ ਵੀਰ ਜੀ ਬੱਚਾ।
ਠੀਕ ਹੈ। ਚਲੋ ਇਹਦਾ ਬੱਚਾ ਕਹਿੰਦੇ ਲਾ ਕੇ ਦਿਖਾਈ ਦਿੰਦੇ
ਅੱਗੇ ਕਰ ਚੱਲ ਪੁੱਤ,
ਹਾਂ। ਜਿਹੜਾ ਬੱਚਾ ਥੱਲੇ ਛੱਡਿਆ, ਕੱਟੀ ਛੱਡੀ ਹੈ ਥੱਲੇ,
ਬਾਲਟੀ ਫੜਾ ਜੀ। ਥਣ ਕੱਟੀ ਨੇ ਕੱਢਿਆ,
ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰ ਲੈਂਦੀ ਹੈ।
ਵੇਖੋ ਜੀ ਚਵਾਈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ।
ਵੇਖੋ ਚਵਾਈ ਲੱਗੀ,
ਬਾਲਟੀ ਬੋਲਦੀ ਨਹੀਂ ਮੱਝ ਥੋੜਾ।
ਵੇਖੋ ਵੀਰ ਜੀ ਚਵਾਈ ਪੋਲੀ ਰੂੰ ਵਰਗੀ, ਕੋ ਭੈਣ ਚੋਵੇ ਵੀਰ ਚੋਵੇ।
ਠੀਕ ਹੈ ਜੀ।
ਆ ਵੇਖੋ
ਚਲੋ ਛੱਡ ਦੋ। ਤੇ ਮੁੱਲ ਫਿਰ ਇਹਦਾ?
ਹਿੱਲੂਗੀ ਨਹੀਂ ਜਿੱਥੇ ਲੱਤ ਕਰਮਾਂ ਵਾਲੀ ਕੱਢ ਦੂਗੀ ਆਪਾਂ ਫੇਰ ਬਾਇਓ।
ਠੀਕ ਹੈ।
ਆ ਵੇਖੋ ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਦੇ ਕਰ ਦਈਏ। ਇਹ ਜਿਹੀਆਂ ਕੱਟੀਆਂ ਦਾ ਤੁਹਾਨੂੰ ਪਤਾ, ਚਲੋ ਆਪਾਂ ਵੀ ਮੰਨ ਲਓ ਵੇਚ ਛੱਡੀਆਂ ਇਹੋ ਜਿਹੀਆਂ ਕੱਟੀਆਂ ਪਚਾਨਵੇਂ ਦੀਆਂ ਲੱਖ ਦੀਆਂ, ਕਿਉਂਕਿ ਜਿਹੜੇ ਹਿਸਾਬ ਨਾਲ ਪਿੱਛੋਂ ਮਾਲ ਮਿਲਣਾ ਉਸ ਹਿਸਾਬ ਨਾਲ ਹੀ ਆ।
ਹਾਂਜੀ।
ਆ ਹੁਣ ਵਿਖਾਓ ਕਹਿੰਦੇ ਗੁੱਟ ਗੁੱਟ ਤੇ ਥਣ ਲਾਇਆ ਕੱਟੀ।
ਕਿੰਨੇ ਦੀ ਕਰੀਏ ਜੈਸ ਨੂੰ ਫਿਰ ਆਪਾਂ ਇਹ?
ਜੈਸ ਨੂੰ ਹੀ ਜੈਸ ਨੂੰ ਹੀ ਹਾਂ ਨਾ ਹੀ ਜਿਹੜੀ ਦੇਣੀ ਆ ਨਾ, ਬੱਚਾ ਕਰੇ ਬੇਟਾ, ਬਸ ਹਾਂ ਨਾ ਜਿਹੜੀ ਦੇਣੀ ਆ, ਇਹ ਛਿਆਸੀ ਹਜ਼ਾਰ ਦੀ ਕੱਟੀ ਦੇ ਦਾਂਗੇ, ਛਿਆਸੀ ਦੀ।
ਅੱਛਾ, ਛਿਆਸੀ ਦੀ।
ਕੋਈ ਨਹੀਂ, ਮਾਣ ਕਰਾਂਗੇ ਭੈਣ ਭਰਾ ਦਾ।
ਠੀਕ ਹੈ।
ਮਾਨ ਕਰ ਦਾਂਗੇ, ਕੋਈ ਫੋਨ ਲਾਵੇ ਬਸ।
ਪਚਾਸੀ ਪਚਾਸੀ ਦੀਆਂ ਕਰਦੀਆਂ ਦੋਵੇਂ ਹੀ?
ਚਲੋ ਪਚਾਸੀ ਦੇ ਉਹ ਦੇ ਦਾਂਗੇ, ਪਚਾਸੀ ਦੇ ਦੇ ਦਾਂਗੇ,
ਪਚਾਸੀ ਦੀ ਭਾਵੇਂ ਕੋਈ ਉਹ ਲੈ ਜਾਏ ਤੇ
ਤੇ ਜੇ ਜੋੜਾ ਖੜੂਗਾ ਭੈਣ ਭਰਾ ਕੋਈ ਤਾਂ ਕੋਈ ਨਹੀਂ, ਮਾਨ ਖੁੱਲੇ
ਮਾਨ ਤਾਨ ਖੁੱਲਾ ਹੋ ਜਾਊਗਾ।
ਖੁੱਲਾ ਹੋ ਜਾਊਗਾ ਮਨ ਤਨ,
ਖੁੱਲੇ ਖੁੱਲੇ।
ਕਿਉਂਕਿ ਇਹ ਚੰਡੀਗੜ੍ਹ ਵਾਲੀਆਂ ਕੱਟੀਆਂ ਆ, ਵੇਖ ਲਓ, ਇਹੋ ਜਿਹੀਆਂ ਕੱਟੀਆਂ ਚੰਡੀਗੜ੍ਹ ਨੂੰ ਜ਼ਿਆਦੀਆਂ ਘੱਲੀ ਦੀਆਂ।
ਖੁੱਲਾ ਮਨ ਤਨ। ਠੀਕ ਆ।
ਹਾਂਜੀ, ਇਹ ਬੂਸ਼ੀ ਵਾਲੀ ਜੇ ਵੀਰ ਜੀ, ਬੱਚਾ ਇਹਦਾ ਮਰ ਗਿਆ ਜੇ।
ਤੇ ਹੁਣ ਆ ਜਿਹੜੀ ਝੋਟੀ ਜੇ? ਅੱਛਾ ਅੱਛਾ, ਇਹ ਬੂਸ਼ੀ ਵਾਲੀ ਬੱਚਾ ਨਹੀਂ।
ਠੰਡ ਹੀ ਤੁਹਾਨੂੰ ਪਤਾ ਬੱਚੇ ਨਹੀਂ ਜੇ ਬਜੇ ਯਾਰ, ਕੀ ਜਿਆਦੇ ਮਰੇ ਜੇ ਮਈਆਂ ਦੇ ਬੱਚੇ।
ਹਾਂਜੀ। ਤੇ ਸੂਈ ਨੂੰ ਕਿੰਨਾ ਚਿਰ ਹੋਇਆ ਤਰ੍ਹਾਂ ਇਹਨੂੰ?
ਲੇਵਾ ਵੇਖ ਲਓ ਕੱਟੀ ਦਾ। ਸੂਈ ਨੂੰ ਇਹਨੂੰ ਵੀਰ ਜੀ ਅੱਜ ਵੀਹ ਪੱਚੀ ਦਿਨ ਹੋ ਗਏ ਹੋਣਗੇ, ਮਹੀਨੇ ਲਾਗੇ ਤੁਸੀਂ ਲਾਓ।
ਮਤਲਬ ਮਹੀਨੇ ਦੇ ਲਾਗੇ ਹੋ ਹੀ ਗਿਆ ਵਾ। ਤੇ ਦੁੱਧ?
ਦੁੱਧ ਇਹਦੇ ਥੱਲੇ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ ਹੋਊਗਾ ਹੋਊਗਾ ਵੀਰ ਜੀ ਅੱਠ ਨੌ ਕਿਲੋ, ਪਰ ਜਿਹੜਾ ਸੱਤ ਕਿਲੋ ਕੰਡੇ ਵਾਲਾ ਹੋਊਗਾ।
ਹਾਂਜੀ। ਅੱਛਾ,
ਆਹ ਬੂਸ਼ੀ ਜੇ ਵੀਰ ਜੀ, ਆਹ ਬਣੀ ਜੇ।
ਠੀਕ ਹੈ ਜੀ। ਆਹ ਬੂਸ਼ੀ ਜਿਹੜੀ ਸਾਹਮਣੇ।
ਹਾਂਜੀ ਹਾਂਜੀ, ਆਹ ਬੂਸ਼ੀ ਜੇ ਵੀਰ ਜੀ,
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਹੁਣ ਸੱਤ ਕਿੱਲੋ ਕੋ ਮੰਨ ਕੇ ਚੱਲੇ ਜਿਹੜਾ ਕਹਿੰਦੇ ਵੀ ਹੈਗਾ। ਮਿਲਦੀ ਉਤਰਾ ਬੂਸ਼ੀ ਦੇ ਹੀ ਆ।
ਬੂਸ਼ੀ ਵੀਰ ਜੀ। ਹਾਂਜੀ, ਪਹਾੜੇ ਤੋਂ ਬਿਨਾਂ ਹੀ ਕਿਸੇ ਦੇ ਘਰ ਜਾ ਕੇ ਉਪਰਾ ਕਰੇ ਮੈਂ ਕਹਿ ਨਹੀਂ ਜੇ ਸਕਦਾ।
ਅੱਛਾ, ਠੀਕ ਆ।
ਕੋਈ ਮੇਰਾ ਭਰਾ ਦਿਲ ਵਾਲਾ ਵੀਰ ਖੜੇ, ਕਿਉਂਕਿ ਉਪਰਾ ਕਿਸੇ ਨਾਲ ਕਰਦਾ ਡੰਗਰ ਆ ਜਾ ਕੇ ਕਿਸੇ ਦੇ ਘਰ।
ਹਾਂਜੀ ਹਾਂਜੀ।
ਐਵੇਂ ਬਾਏ
ਕਈ ਵਾਰ ਜਾ ਕੇ ਟੀਕਾ ਵੀ ਲਵਾ ਸਕਦੀ ਆ ਕੋਈ ਵੀਰ, ਉਸ ਹਿਸਾਬ ਨਾਲ ਸਮਝ ਕੇ ਖੜੇ ਇਹਨੂੰ।
ਆ ਕੱਦ ਕਾਠ ਪੂਰਾ ਜੇ।
ਕੱਦ ਕਾਠ ਦੀ ਚੰਗੀ ਉਤਰਾ ਚ।
ਆਈ ਵੀਰ ਜੀ, ਹਾਂਜੀ, ਪਸਮਾ ਕੇ ਦਾਂਗੇ, ਸਾਡੇ ਕੋਲ ਦੋ ਡੰਗ ਚੋ ਕੇ ਖੜੇ।
ਠੀਕ ਆ, ਲੈ ਜਾਓ।
ਥਾਂ ਤੋਂ ਬਹੁਤ ਸੋਹਣਾ ਲੱਗਾ ਜੀ, ਵੇਖ ਲਓ, ਪਹਿਲਣ ਕੱਟੀ ਜੇ, ਇਹ ਵੀ ਚੌਗੀ ਜੇ, ਮੂੰਹ ਨਿੱਕਾ ਨਿੱਕਾ ਸਿੰਗ ਲੱਗਾ ਜੀ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਵੇਖੋ ਵੀਰ ਜੀ ਲੇਵਾ,
ਤੇ ਇਹਦਾ ਫਿਰ ਮੁੱਲ ਵੀ ਜੀ ਫਿਰ ਕਿੰਨਾ?
ਵੀਰ ਜੀ ਲੇਵਾ ਵੇਖੋ ਕਿੱਡਾ। ਇਹ ਵੀ ਕੋਈ ਸੇਵਾ ਵਾਲਾ ਵੀਰ ਖੜੂਗਾ ਨਾ ਤੇ ਦੁੱਧ ਇਹਦੇ ਕੋਲ ਚੰਗਾ ਕਢਾ ਲੂਗਾ।
ਹਾਂਜੀ। ਕਿੰਨੇ ਦੀ ਫਿਰ ਕਰ ਦਈਏ ਇਹ ਵੀ?
ਪੈਂਹਠ ਹਜ਼ਾਰ ਦੀ ਦੇਣੀ ਆ, ਪੈਂਹਠ ਹਜ਼ਾਰ ਦੀ।
ਅੱਛਾ, ਪੈਂਹਠ ਹਜ਼ਾਰ ਦੀ। ਠੀਕ ਆ।
ਹਾਂਜੀ ਹਾਂਜੀ, ਛੋੜ ਛੱਪਾ ਫੁੱਲ, ਮਾਨ ਫੁੱਲ ਹੋਊਗਾ,
ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜਾ। ਹਾਂ, ਮਾਨ ਤਾਨ ਤੇ
ਨਹੀਂ, ਮਾਣ ਕਰਾਂਗੇ ਵੀਰ ਜੀ, ਕੋਈ ਗੱਲ ਨਹੀਂ।
ਫੁੱਲ ਹੋਊਗਾ। ਹਾਂਜੀ,
ਪੈਂਹਠ ਤੇ ਜ਼ਰੂਰਤ ਨਹੀਂ, ਅੱਠ ਲਾਈ ਪੈਂਹਠ ਹੀ ਲੈਣਾ ਵਾ। ਕੋਈ ਨਹੀਂ, ਭੈਣ ਭਰਾ
ਮਾਨ ਤਾਨ ਫੁੱਲ ਹੋਣਗੇ।
ਬਾਕੀ ਕੱਦ ਕਾਠ ਵੇਖ ਲਓ, ਗਾਂ ਕੱਟੀ ਡੇਢ ਲੱਖ ਦੀ ਆ।
ਵੇਖਣਾ ਪੈਂਦਾ ਵਾ। ਕਿਸੇ ਨੇ ਦੂਰ
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਇਹ ਨਾ ਵੀਰ ਹੁਣੀ ਵੀਰ ਜੀ ਉਹ ਆਂਦੇ ਸੀ ਵੀ ਕੱਟੀ ਨਾ ਥੋੜੀ ਘੱਟ ਸੂਈ ਸਾਡੇ ਕੋਲ, ਤੇ
ਨੇੜੇ ਆਉਣਾ ਵਾ, ਕਿਸੇ ਨੂੰ ਕਿਰਾਇਆ ਵੱਧ ਪੈਣਾ, ਕਿਸੇ ਨੂੰ ਘੱਟ ਪੈਣਾ।
ਅੱਛਾ।
ਤਾਂ ਇਹਨੇ ਬੱਚਾ ਮਰਿਆ ਦਿੱਤਾ ਸੀ, ਉਹਨਾਂ ਫਿਰ ਭੂਸ਼ੀ ਬਣਵਾ ਲਈ ਸੀ।